ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਵੱਖ
ਗੋਡਾ ਰੱਖ ਦਿਆਂਗੇ।
ਕਿਸਾਨਾਂ ਮਜ਼ਦੂਰਾਂ
ਜਿੰਦਾਬਾਦ, ਜਿੰਦਾਬਾਦ।
ਦੀ ਸਰਕਾਰ ਮੁਰਦਾਬਾਦ।
ਸਾਲ ਦੋ ਹਜ਼ਾਰ ਸੋਲਾਂ 'ਚ ਅਗਨ ਭੇਟ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਮਾਮਲੇ 'ਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੁਣ ਆਦੇਸ਼ ਅਨੁਸਾਰ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਤੇ ਕਾਰਜਕਾਰਨੀ ਮੈਂਬਰਾਂ ਵੱਲੋਂ ਖਿਮਾ ਵੀ ਲਈ ਜਿੱਥੇ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਅਖੰਡ ਪਾਠ ਸਾਹਿਬ ਵੀ ਆਰੰਭ ਕਰਵਾਏ ਗਏ ਨੇ। ਇਸ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਲਾਈ ਗਈ ਧਾਰਮਿਕ ਸਜ਼ਾ ਅੱਜ ਸ਼੍ਰੋਮਣੀ ਕਮੇਟੀ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਸਮੇਤ ਅਗੇਤ ਕਮੇਟੀ ਦੇ ਮੈਂਬਰਾਂ ਨੇ ਸ਼ੁਰੂ ਕਰ ਦਿੱਤੀ ਹੈ। ਇਸ ਦੇ ਤਹਿਤ ਉਹਨਾਂ ਵੱਲੋਂ ਸਾਰਾਗੜ੍ਹੀ ਸਰਾਂ ਤੋਂ ਲੈ ਕੇ ਘੰਟਾ ਘਰ ਚੌਂਕ ਤੱਕ ਝਾੜੂ ਲਗਵਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਸੇਵਾ ਲਗਾਤਾਰ ਤਿੰਨ ਦਿਨ ਜਾਰੀ ਰਹੇਗੀ।
ਪ੍ਰਧਾਨ ਜੀ, ਅੱਜ ਜਿਹੜਾ ਅਖੰਡ ਪਾਠ ਹੈ, ਉਹਦੇ ਬਾਰੇ ਦੱਸ ਦਿਓ।
ਇੱਕ ਮਿੰਟ, ਇੱਕ ਮਿੰਟ, ਫਲੋ ਲੈਣ ਦੋ, ਫਲੋ ਲੈਣ ਦੋ। ਹਾਂ, ਕੈਮਰੇ ਵਾਸਤੇ।
ਯਾਰ ਥਾਂ ਅਜੀਤ।
ਥੋੜੀ ਤਾਰ ਪਿੱਛੇ ਕਰਨਾ।
ਜੀਤ, ਥੋੜਾ ਥੋੜੀ ਥਾਂ।
ਜੀ ਪ੍ਰਧਾਨ ਜੀ, ਅੱਜ ਅੱਛਾ ਤਾਰ ਤੇਰੀ
ਕੋਈ ਯਾਰ ਤਾਰ ਹੁਣ ਜੀਤ ਵਾਲਾ।
ਸੋ ਸਭ ਤੋਂ ਪਹਿਲਾਂ ਤਾਂ ਅੱਜ ਇੱਕ ਬਹੁਤ ਹੀ ਅ, ਦੁਖਦਾਈ ਜਿਹੜੀ
ਤਾਂ ਕਰੋ ਥੋੜਾ।
ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅ, ਗ੍ਰੰਥੀ ਸਿੰਘ ਗਿਆਨੀ ਸੁਖਜਿੰਦਰ ਸਿੰਘ ਜੀ ਜਿਹੜੇ ਅਕਾਲ ਚਲਾਣਾ ਕਰ ਗਏ ਨੇ ਔਰ ਉਹਨਾਂ ਦਾ ਬਹੁਤ ਹੀ ਦੁੱਖ ਹੋਇਆ ਸਾਨੂੰ ਸਾਰਿਆਂ ਨੂੰ। ਅ, ਗੁਰੂ ਮਹਾਰਾਜ ਦੇ ਦਾਸ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਚਰਨਾਂ ਵਿੱਚ ਉਹਨਾਂ ਦੀ ਆਤਮਾ ਨੂੰ ਨਿਵਾਸ ਬਖਸ਼ਣ। ਔਰ ਅੱਜ ਜੋ ਪਿਛਲੇ ਸਮੇਂ ਦੇ ਵਿੱਚ ਗੁਰਦੁਆਰਾ ਰਾਮਸਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਅਗਨ ਭੇਟ ਹੋਏ ਸਨ, ਕੁਝ ਸਰੂਪ ਉਛਾਲੇ ਗਏ ਸਨ ਔਰ ਉਹਨਾਂ ਦੇ ਲਈ ਪਸ਼ਚਾਤਾਪ ਦੇ ਲਈ ਅ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਦੇਸ਼ ਹੋਏ ਸਨ ਕਿ ਅ, ਇੱਥੇ ਸ੍ਰੀ ਗੁਰੂ ਰਾਮਦਾਸ ਅ, ਗੁਰੂ ਰਾਮਸਰ ਸਾਹਿਬ ਵਿਖੇ ਔਰ ਅ, ਜਿਹੜਾ ਪਸ਼ਚਾਤਾਪ ਦੇ ਲਈ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਕਰਾਏ ਗਏ ਨੇ ਔਰ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ।
ਰਾਮ ਤਾਂ ਕਰ।
ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਅਤੇ ਮੰਤਰ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਅਸੀਂ ਸ਼ਾਮਲ ਹੋਏ ਹਾਂ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਉਹਦੇ ਮੁਤਾਬਕ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਔਰ ਜੋ ਤਿੰਨ ਦਿਨਾਂ ਦੀ ਸੇਵਾ ਅ, ਸਾਡੀ ਅਹੁਦੇਦਾਰਾਂ ਤੇ ਸਮੁੱਚੀ ਅ, ਅੰਤਰ ਕਮੇਟੀ ਨੂੰ ਲੱਗੀ ਹੈ, ਉਹ ਵੀ ਅਸੀਂ ਤਿੰਨ ਦਿਨ ਜਿਹੜੀ ਆ ਸੇਵਾ ਨਿਭਾਵਾਂਗੇ।
ਪ੍ਰਧਾਨ ਜੀ, ਗੁਰਦੁਆਰਾ ਚੋਣ ਕਮਿਸ਼ਨ ਜਿਹੜਾ ਨਿਯੁਕਤ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਸੋ ਮੈਂ ਸਮਝਦਾ ਬਹੁਤ ਵਧੀਆ ਗੱਲ ਦਾ ਸਵਾਗਤ ਕਰਦੇ ਹਾਂ। ਅਸੀਂ ਤਾਂ ਬੜੇ ਲੰਮੇ ਸਮੇਂ ਤੋਂ ਜਿਹੜਾ ਸੀ ਔਰ ਇਹ ਥਾਂ ਖਾਲੀ ਪਈ ਸੀ, ਸੋ ਅੱਜ ਬਹੁਤ ਹੀ ਵਧੀਆ ਇੱਕ ਸੁਲਝੇ ਹੋਏ ਜੱਜ ਸਾਰੋਂ ਸਾਹਿਬ ਜਿਹੜੇ ਨੇ ਔਰ ਉਹਨਾਂ ਨੂੰ ਨਿਯੁਕਤ ਕੀਤਾ ਗਿਆ, ਇਸ ਗੱਲ ਦਾ ਹੀ ਸਵਾਗਤ।
ਪ੍ਰਧਾਨ ਜੀ ਨੇ ਜਥੇਬੰਦੀਆਂ ਦੇਖੀਆਂ ਹੁਣ, ਉਹਨਾਂ ਦੀ ਕਿਹੜੀ ਡਿਮਾਂਡ ਹੈ ਤੇ ਕੱਲ੍ਹ ਤੁਸੀਂ ਰਿਪੋਰਟ ਵੀ ਜਨਤਕ ਕੀਤੀ ਪੂਰੀ, ਹੁਣ ਉਹਨਾਂ ਦੀ ਕਿਹੜੀ ਡਿਮਾਂਡ ਰਹਿ ਗਈ?
ਦੇਖੋ, ਗੱਲ ਇਹ ਹੈ ਕਿ ਸਾਰਾ ਉਹਦੇ ਪਿੱਛੇ ਕਈ ਕਾਰਨ ਨੇ, ਕੋਈ ਸਿਆਸੀ ਕਾਰਨ ਵੀ ਨੇ ਉਹਦੇ ਪਿੱਛੇ। ਅਸੀਂ ਬਾਰ-ਬਾਰ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਕੋਰਟ ਤੋਂ ਬੇਨਤੀ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿਹੜੇ ਅੱਜ ਤੋਂ ਪੰਜ ਸਾਲ ਪਹਿਲਾਂ ਦੀ ਘਟਨਾ ਹੈ ਔਰ ਉਸ ਘਟਨਾ ਨੂੰ ਲੈ ਕੇ ਸ੍ਰੀ ਗੁਰੂ ਮਹਾਰਾਜ ਪਾਵਨ ਸਰੂਪਾਂ ਦਾ ਜੋ ਮਾਮਲਾ ਸੀ, ਉਹਦੇ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂਚ ਵੀ ਹੋਈ ਹੈ ਔਰ ਉਹ ਜਾਂਚ ਦੇ ਮੁਤਾਬਕ ਜਿਹੜੇ ਦੋਸ਼ੀ ਪਾਏ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਖਤ ਤੋਂ ਸਖਤ ਜਿਹੜੀ ਉਹਨਾਂ ਨੂੰ ਸਜ਼ਾ ਵੀ ਜਿਹੜੇ ਕਰਮਚਾਰੀ ਉਹਦੇ ਵਿੱਚ ਦੋਸ਼ੀ ਸਨ, ਸਾਰਿਆਂ ਨੂੰ ਦਿੱਤੀ ਗਈ ਹੈ। ਔਰ ਮੈਂ ਸਮਝਦਾ ਕਿ ਉਹਨਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਕੰਪਲੈਕਸ ਹੈ, ਇਹਦੇ ਵਿੱਚ ਇਸ ਤਰ੍ਹਾਂ ਦੇ ਧਰਨੇ ਦੇਣੇ, ਮੁਜ਼ਾਹਰੇ ਕਰਨੇ, ਕੋਈ ਮੰਦੀ ਭਾਸ਼ਾ ਬੋਲਣੀ, ਉਹ ਸ਼ੋਭਾ ਨਹੀਂ ਦਿੰਦੀ, ਕਿਉਂਕਿ ਬਹੁਤ ਸਾਰੇ ਦੂਰੋਂ ਸਿੱਖ ਸੰਗਤਾਂ ਬੜੀ ਆਸਥਾ ਦੇ ਨਾਲ ਔਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ।
ਇਹ ਖੜੇ ਮਗਰ
ਉਹਨਾਂ ਤੇ ਬਹੁਤ ਬੁਰਾ ਜਿਹੜਾ ਪ੍ਰਭਾਵ ਹੈ ਉਹ ਪੈਂਦਾ। ਸਾਨੂੰ ਵੀ ਵਾਰ-ਵਾਰ ਸੰਗਤਾਂ ਦੇ ਵਿੱਚੋਂ ਟੈਲੀਫੋਨ ਆਉਂਦੇ ਨੇ। ਸੋ ਮੈਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ ਕਿ ਇੱਥੇ ਨਾ ਧਰਨਾ ਨਹੀਂ ਦੇਣਾ ਚਾਹੀਦਾ, ਮੁਜ਼ਾਹਰਾ ਨਹੀਂ ਕਰਨਾ ਚਾਹੀਦਾ। ਜੇ ਵੀ ਕੋਈ ਗੱਲ ਹੈ ਤਾਂ ਬਾਹਰ ਜਾ ਕੇ ਜਿੱਥੇ ਮਰਜ਼ੀ ਧਰਨੇ ਮੁਜ਼ਾਹਰੇ ਜਿਹੜੇ ਨੇ ਆਪਾਂ ਕਰ ਸਕਦੇ ਹਾਂ। ਸੋ ਇਹ ਅਸਥਾ ਇਹ ਉਹ ਸਥਾਨ ਹੀ ਹੈ ਜਿੱਥੇ ਕੋਈ ਧਰਨਾ ਮੁਜ਼ਾਹਰਾ ਕੀਤਾ ਜਾਵੇ।
ਲੋਗੋ ਪਤਾ ਨਹੀਂ ਲੈਣਾ ਮੈਨੂੰ।
ਅ, ਪ੍ਰਧਾਨ ਜੀ, ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਗਿਆ ਸੀ ਕਿ ਆਪਣੇ ਪੱਧਰ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀਆਂ ਜਾਣਗੀਆਂ। ਕਦੋਂ ਤੱਕ ਇਹ ਸਜ਼ਾ ਹੋਏਗੀਆਂ, ਉਹ ਦਿੱਤੀਆਂ ਜਾਣਗੀਆਂ ਤੇ ਕਿਸ ਤਰੀਕੇ ਦੀ ਸਜ਼ਾ ਹੋਵੇਗੀ?
ਅਸੀਂ ਜੋ ਵੀ ਸਾਡੇ ਅੰਤਰ ਕਮੇਟੀ ਨੇ ਫੈਸਲਾ ਕੀਤਾ ਹੈ, ਉਸ ਕਰਮਚਾਰੀ ਜਿਹੜੇ ਜ਼ਿਆਦਾ ਦੋਸ਼ੀ ਸਨ ਉਹਨਾਂ ਨੂੰ ਆਪਣਾ ਟਰਮੀਨੇਟ ਵੀ ਕੀਤਾ ਗਿਆ, ਉਸ ਨੂੰ ਮੁਅੱਤਲ ਵੀ ਕੀਤਾ ਗਿਆ ਔਰ ਵੱਖ-ਵੱਖ ਤਰ੍ਹਾਂ ਦੀ ਸਜ਼ਾਵਾਂ ਸਾਰਿਆਂ ਨੂੰ ਦਿੱਤੀਆਂ ਗਈਆਂ ਨੇ। ਬਾਕੀ ਜਿਹੜੀ ਸਾਡੀ ਕਾਨੂੰਨੀ ਕਾਰਵਾਈ ਹੈ ਉਹ ਵੀ ਚੱਲ ਰਹੀ ਹੈ।
ਇਹ ਕਾਨੂੰਨੀ ਕਾਰਵਾਈ ਕਰੋਗੇ ਕਿ ਜਾਂ ਜੋ ਅੰਤਰਿਮ ਕਮੇਟੀ ਦਾ ਫੈਸਲਾ?
ਜੋ ਵੀ ਸਾਡੀ ਦੇਖੋ ਜਿਸ ਤਰ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਅਨੁਸਾਰ ਜੋ ਹੋਏਗਾ ਉਹ ਸਾਰੀ ਕਾਰਵਾਈ।
ਧੰਨਵਾਦ।
ਹਾਂਜੀ ਪ੍ਰਧਾਨ ਜੀ, ਤੁਸੀਂ ਫੇਰ ਵੀ ਸੇਵਾ ਕਰਨ ਆ ਗਏ ਹੋ, ਤੁਹਾਨੂੰ ਕੀ ਕਹਿਣਾ ਚਾਹੋਗੇ?
ਓ ਯਾਰ, ਬਾਹਰ ਰੱਖ ਥੋੜਾ।
ਦੇਖੋ, ਜੋ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਈਸਰ ਸਿੰਘ ਦੀ ਜੋ ਕਮੇਟੀ ਦੀ ਰਿਪੋਰਟ ਆਈ ਹੈ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੀ ਉਹਦੀ ਜਾਂਚ ਪੜਤਾਲ ਕਰਵਾਈ ਗਈ ਹੈ।
ਪ੍ਰਦੀਪ ਯਾਰ, ਕੀ ਕਰਨ ਲਿਆ? ਓਹੋ ਯਾਰ,
ਉਹਦੇ ਵਿੱਚ ਜਿਹੜੇ ਵੀ ਬਹੁਤ ਸਾਰੇ ਸਾਡੇ ਸੋਲਾਂ ਦੋਸ਼ੀ
ਓ
ਆ ਮੋਬਾਈਲ
ਪਾਏ ਗਏ ਨੇ, ਸਾਡੇ ਕਰਮਚਾਰੀ
ਯਾਰ, ਲੀਡ ਕਿਉਂ ਪਿੱਛੇ ਕਰ? ਲੀਡ ਤੇ ਸੈਂਟਰ
ਮੋਬਾਈਲ ਪਿੱਛੇ ਕਰ।
ਦੋਸ਼ੀ ਸੀ, ਉਹਨਾਂ ਨੂੰ ਅਸੀਂ ਸਖਤ ਤੋਂ ਸਖਤ ਸਜ਼ਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀਆਂ ਗਈਆਂ ਨੇ।
ਓ ਯਾਰ, ਹਾਂ ਤੁਸੀਂ ਨਾ
ਪਰ ਕੁਝ ਜਿਹੜੇ ਕਰਮਚਾਰੀ ਬਰਖਾਸਤ ਵੀ ਕੀਤਾ ਗਿਆ, ਕੋਈ ਨੂੰ ਮੁਅੱਤਲ ਵੀ ਕੀਤਾ ਗਿਆ।
ਯਾਰ ਮੋਬਾਈਲ ਆਉਂਦੇ ਤੇ ਮੈਂ ਕੀ ਕਰਾਂ ਆਉਂਦੇ ਤੇ ਲੀਡਾਂ ਭੈਣ ਚੰਦੇ ਹੋ ਮੇਰੀ ਮੋਬਾਈਲ ਹੀ ਹੋਣਾ।
ਸੋ ਅਸੀਂ ਮੈਂ ਸਮਝਦਾ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਬੜੀ ਹਿਰਦੇ ਵੇਦਕ ਘਟਨਾ ਸੀ, ਬਹੁਤ ਮਾੜੀ ਘਟਨਾ ਹੋਈ ਹੈ, ਸਾਰੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਮੋਸ਼ੀ ਝੱਲਣੀ ਪਈ ਹੈ ਇਸ ਵਿੱਚ। ਸੋ ਅਸੀਂ ਭਾਵੇਂ ਸਾਡੀ ਜਿਹੜੀ ਅੰਤਰ ਕਮੇਟੀ ਹੈ, ਜਿੰਨੇ ਅਹੁਦੇਦਾਰ ਹੈ, ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਬੁਲਾਇਆ ਨਹੀਂ ਗਿਆ, ਲੇਕਿਨ ਫਿਰ ਵੀ ਅਸੀਂ ਸਾਡੇ ਮਨ ਦੇ ਉੱਤੇ ਬੋਝ ਸੀ।
ਯਾਰ ਲੋਗੋ ਹਿਸਾਬ ਨਾਲ ਕਰ ਜੇ ਮੈਂ ਉਹਨੇ ਚੁੱਕੇ ਤੂੰ ਭੈਣ ਖਲੋਤਾ ਗਲਤ ਹੈਗਾ
ਅਸੀਂ ਗੁਰੂ ਦੇ ਸਨਮੁਖ ਹੋਏ, ਅਕਾਲ ਤਖਤ ਦੇ ਸਨਮੁਖ ਹੋਏ, ਸਿੰਘ ਸਾਹਿਬ ਕੋਲ ਜਾ ਕੇ ਜਿਹੜੀ ਹੈ ਖਿਮਾ ਜਾਚਨਾ ਜਿਹੜੀ ਹੈ ਸਾਰੀ ਸੰਗਤ ਤੋਂ, ਸਮੁੱਚੀ ਕੌਮ ਤੋਂ ਮੰਗੀ ਹੈ।
ਤੇ ਮੇਰਾ ਵੀ ਲਾਈਵ ਚੱਲਣ ਡਿਆ ਯਾਰ, ਕਿਉਂ ਨਹੀਂ ਲਾਉਂਦੇ?
ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਤਾਂ ਇਹ ਕਿ ਪਸ਼ਚਾਤਾਪ ਜਿਹੜਾ ਉਸ ਸਮੇਂ ਸੋਲਾਂ ਵਿੱਚ ਨਹੀਂ ਹੋਇਆ ਤੇ ਉਹ ਸਾਨੂੰ ਉਹਨਾਂ ਨੇ ਹਦਾਇਤ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀ ਅੰਤਰ ਕਮੇਟੀ ਵੱਲੋਂ ਉਹ ਪਸ਼ਚਾਤਾਪ ਕਰਾਇਆ ਜਾਵੇ।
ਔਰ ਕੰਮ ਦੇ ਟਾਈਮ ਨਾ ਉਹ ਕਰਿਆ ਕਰੋ ਮੈਨੂੰ ਲਿਹਾਜ਼ ਕਿਸੇ ਦਾ ਕਰਦਾ ਥੋੜਾ ਜਿਹਾ ਅੱਗੇ ਗੱਲ
ਗੁਰਦੁਆਰਾ ਰਾਮਸਰ ਸਾਹਿਬ ਵਿਖੇ ਅਸੀਂ ਅਖੰਡ ਪਾਠ ਕਰਵਾਇਆ, ਭੋਗ ਪਏ ਨੇ। ਇਸ ਤੋਂ ਇਲਾਵਾ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਤੇ ਪਰਸੋਂ ਨੂੰ ਇੱਥੇ ਵੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਤਿੰਨ ਦਿਨਾਂ ਦੀ ਸੇਵਾ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਡੀ ਸਮੁੱਚੀ ਜਿਹੜੀ ਅੰਤਰ ਕਮੇਟੀ ਨੂੰ ਲੱਗੀ ਹੈ, ਇਸ ਗੁਰੂ ਦੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਸੇਵਾ ਦੇ ਵਿੱਚ ਅਸੀਂ ਲੱਗੇ ਹਾਂ, ਪੂਰੇ ਤਿੰਨ ਦਿਨ ਸੇਵਾ ਕਰਾਂਗੇ।
ਨਹੀਂ।
ਰਿਪੋਰਟ ਜਿਹੜੀ ਜਨਤਕ ਕੀਤੀ ਗਈ ਪ੍ਰਧਾਨ ਜੀ ਤੁਹਾਡੇ ਵੱਲੋਂ?
ਔਰ ਰਿਪੋਰਟ ਜਿਹੜੀ ਹੈ, ਪਹਿਲਾਂ ਵੀ ਦਸ ਸਫ਼ਿਆਂ ਦੀ ਜਿਹੜੀ ਸੰਖੇਪ ਰਿਪੋਰਟ ਸੀ, ਉਹ ਅਸੀਂ ਦਿੱਤੀ ਗਈ ਸੀ, ਲੇਕਿਨ ਕੱਲ੍ਹ ਜਿਹੜੀ ਰਿਪੋਰਟ ਹੈ, ਅਸੀਂ ਪੂਰੀ ਹਜ਼ਾਰ ਸਫ਼ਿਆਂ ਦੀ ਜਿਹੜੀ ਵਿਸਥਾਰ ਸਹਿਤ ਰਿਪੋਰਟ ਹੈ, ਉਹ ਵੀ ਜਨਤਕ ਕਰ ਦਿੱਤੀ ਹੈ।
ਪਰ
ਪ੍ਰਧਾਨ ਸਾਹਿਬ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਿੰਘ ਸਾਹਿਬ ਗਿਆਨੀ ਸੁਖਜਿੰਦਰ ਸਿੰਘ ਜੀ ਚੜ੍ਹਾਈ ਕਰਦੇ, ਉਹਦੇ ਬਾਰੇ
ਕੀਤੀ ਜਾਏ।
ਦੇਖੋ, ਉਹਨਾਂ ਜੋ ਬਣਦੀ ਸਜ਼ਾ ਉਹਨਾਂ ਨੂੰ ਅਸੀਂ ਸਖਤ ਤੋਂ ਸਖਤ ਦਿੱਤੀ ਦਿੱਤੀ ਹੈ ਔਰ ਹੋਰ ਵੀ ਜੋ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਖਤ ਤੋਂ ਸਖਤ ਹੀ ਚਾਹੁੰਦੇ ਵੀ ਉਹਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਏਗੀ।
ਧੰਨਵਾਦ ਸਾਰਿਆਂ ਦਾ ਜੀ।